ਵੈਸੇ ਤਾਂ ਹੀਟ ਦੇ ਵਿੱਚ 2, 3, 4 ਦੇ ਵਿੱਚ ਵਿੱਚ ਹੀ ਪਸ਼ੂ ਦਿੰਦੇ ਹੀਟ 'ਚ ਆ ਜਾਂਦਾ ਗਾ, ਅਤੇ ਵੈਸੇ ਤੁਸੀਂ ਪੂਰੀ ਵੀ ਕਰ ਸਕਦੇ ਹੋ, ਨੁਕਸਾਨ ਇਹਦਾ ਕੋਈ ਨਹੀਂ ਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਜਿਹੜੇ ਭਰਾ ਚੈਨਲ 'ਤੇ ਨਵੇਂ ਆਏ ਆ, ਰਿਕੁਐਸਟ ਆ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅਤੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਕਿ ਜਿਹੜੇ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦੇਗੇ। ਵੈਸੇ ਤਾਂ ਕੇਅਰ ਚੰਗੀ ਆ ਤਾਂ ਪਸ਼ੂ ਹੀਟ ਦੇ ਵਿੱਚ ਆ ਹੀ ਜਾਂਦਾ ਗਾ। ਕਈ ਵਾਰੀ ਕੇਅਰ ਹੋਣ ਦੇ ਬਾਵਜੂਦ ਵੀ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦਾ, ਕਈ ਕਾਰਨ ਬਣ ਜਾਂਦੇ ਹੈਗੇ, ਕੋਈ ਨਾ ਕੋਈ ਘਾਟ ਬਣ ਜਾਂਦੀ ਹੈਗੀ, ਜਾਂ ਵੈਸੇ ਹੀ ਪਸ਼ੂ ਕਈ ਵਾਰੀ ਹੀਟ ਦੇ ਵਿੱਚ ਨਹੀਂ ਆਉਂਦਾ ਅਤੇ ਕਈ ਵਾਰੀ ਕੇਅਰ ਨਹੀਂ ਹੁੰਦੀ ਫੇਰ ਵੀ ਨਹੀਂ ਹੀਟ ਦੇ ਵਿੱਚ ਆਉਂਦਾ ਪਸ਼ੂ। ਅਤੇ ਵੈਸੇ ਤਾਂ ਨੈਚੁਰਲੀ ਹੀਟ ਦੇ ਵਿੱਚ ਆਉਣਾ ਚਾਹੀਦਾ, ਪਾਊਡਰ ਵਗੈਰਾ ਘੱਟ ਵਾਲੀਆਂ ਚੀਜ਼ਾਂ ਪਾਓ, ਖੁਰਾਕ ਵਧੀਆ ਪਾਓ ਤਾਂ ਪਸ਼ੂ ਹੀਟ ਦੇ ਵਿੱਚ ਆਊਗਾ। ਅਤੇ ਫਿਰ ਵੀ ਜਿਹੜਾ ਪਸ਼ੂ ਨਹੀਂ ਹੀਟ ਦੇ ਵਿੱਚ ਆਉਂਦਾ, ਉਹਨਾਂ ਵਾਸਤੇ ਤੁਹਾਨੂੰ ਆਪਾਂ ਦੱਸਦੇ ਹਾਂ, ਇਹ ਦਵਾਈ ਹੈ ਇੱਕ ਤਰ੍ਹਾਂ ਦੀ, ਕਿੱਟ ਆ ਗਈ ਇਹ, ਅਤੇ ਉਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕੀ ਰੇਟ ਆ, ਸਾਰੀ ਜਾਣਕਾਰੀ ਹੋਊਗੀ। ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਵੈਸੇ ਤਾਂ ਆਪਣੇ ਕਿਤੇ ਦਿੱਕਤ ਆਈ ਨਹੀਂ, ਕਦੇ ਕਦੇ ਆ ਜੇ ਤਾਂ ਆਪਾਂ ਇਹ ਵਰਤ ਲੈਂਦੇ ਹੁੰਦੇ ਹੈਗੇ ਅਤੇ ਵਧੀਆ ਰਿਜ਼ਲਟ ਮਿਲਦਾ ਗਾ ਇਹਦਾ, ਪੂਰੀ ਵਧੀਆ ਚੀਜ਼ ਹੈਗੀ। ਅਤੇ ਆਜੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ। ਆਹ ਕਿੱਟ ਆ ਗਈ ਇਹ, ਦੇਖ ਸਕਦੇ ਹੋ ਤੁਸੀਂ, ਅਵਲੰਟਾ ਕਿੱਟ ਆ ਇਹ। ਅਤੇ ਇਹਦੇ ਵਿੱਚ ਦੋ ਤਰ੍ਹਾਂ ਦੇ ਸਾਲਟ ਹੁੰਦੇ ਹੈਗੇ, ਕਲੋਮੀਫਾਈਨ ਅਤੇ ਕੋਪਰ ਸਲਫੇਟ, ਦੋ ਤਰ੍ਹਾਂ ਦੇ ਸਾਲਟ ਹੁੰਦੇ ਆ। ਇਹ ਕੰਪਨੀ ਵੀ ਬਹੁਤ ਚੰਗੀ ਦੀ ਹੈ, ਵੈਟ ਮੈਨਕਾਈਂਡ ਕੰਪਨੀ ਦੀ, ਇਹ ਮੈਨਕਾਈਂਡ ਕੰਪਨੀ ਦੀ ਇਹ ਹੈਗੀ, ਕੰਪਨੀ ਬਹੁਤ ਵਧੀਆ ਹੈਗੀ। ਅਤੇ ਇਹਦੇ ਵਿੱਚ 5 ਕਿੱਟਾਂ ਹੁੰਦੀਆਂ ਗੀਆਂ। ਇੱਕ ਕਿੱਟ ਆਪਾਂ ਹਰ ਰੋਜ਼ ਦੇਣੀ ਹੁੰਦੀ ਹੈ। ਇੱਕ ਕਿੱਟ ਦੇ ਵਿੱਚ 3 ਗੋਲੀਆਂ ਹੁੰਦੀਆਂ ਗੀਆਂ ਅਤੇ ਟੋਟਲ ਹੁੰਦੀਆਂ 5 ਕਿੱਟਾਂ। ਅਤੇ ਗੋਲੀਆਂ ਤੁਸੀਂ ਲਾ ਲਓ ਕਿੰਨੀਆਂ ਬਣਦੀਆਂ, 15 ਗੋਲੀਆਂ ਬਣੀਆਂ। ਅਤੇ ਆਪਾਂ ਇੱਕ ਕਿੱਟ ਦੇਣੀ ਆ ਹਰ ਰੋਜ਼, ਇੱਕ 'ਚ 3 ਹੁੰਦੀਆਂ ਗੀਆਂ, ਮਤਲਬ ਕਿ ਇੱਕ ਕਿੱਟ ਹਰ ਰੋਜ਼ ਦੇਣੀ ਆ, 3 ਗੋਲੀਆਂ ਦੇਣੀਆਂ, ਅਤੇ 5 ਦਿਨਾਂ 'ਚ ਇਹ ਖਤਮ ਹੋ ਜਾਣੀ ਆ। ਵੈਸੇ ਤਾਂ ਹੀਟ ਦੇ ਵਿੱਚ 2, 3, 4 ਦੇ ਵਿੱਚ ਵਿੱਚ ਹੀ ਪਸ਼ੂ ਦਿੰਦੇ ਹੀਟ 'ਚ ਆ ਜਾਂਦਾ ਗਾ, ਅਤੇ ਵੈਸੇ ਤੁਸੀਂ ਪੂਰੀ ਵੀ ਕਰ ਸਕਦੇ ਹੋ, ਨੁਕਸਾਨ ਇਹਦਾ ਕੋਈ ਨਹੀਂ ਗਾ। ਅਤੇ ਇਹ ਵਰਤਣੀ ਉੱਥੇ ਹੀ ਆ ਜਿੱਥੇ ਪਸ਼ੂ ਪਤਾ ਵੀ ਪਸ਼ੂ ਮਤਲਬ ਕਿ ਹੀਟ ਦੇ ਵਿੱਚ ਨਹੀਂ ਆ ਰਿਹਾ, ਕਾਫੀ ਟਾਈਮ ਹੋ ਗਿਆ, ਅਣਸਰਦੇ ਨੂੰ ਵਰਤਣੀ ਆ, ਊਂ ਲੋੜ ਨਹੀਂ ਗੀ। ਅਤੇ ਬਾਕੀ ਜਿਹੜਾ ਇਹਦਾ ਰੇਟ ਹੈਗਾ ਉਹ 28 ਰੁਪਈਏ ਹੈਗਾ ਗਾ ਤਿੰਨਾਂ ਗੋਲੀਆਂ ਦਾ ਇੱਕ ਦਾ। ਮੇਰੇ ਖਿਆਲ ਨਾਲ 240 ਬਣ ਗਏ, 240 ਰੁਪਈਏ ਰੇਟ ਬਣਦਾ ਗਾ ਇਹ, ਅਤੇ ਇਹ 100 ਕੁ ਰੁਪਈਏ ਦੀ ਮਿਲ ਜਾਂਦੀ ਹੈ। ਬਹੁਤ ਜ਼ਿਆਦਾ ਸਭ ਤੋਂ ਸਸਤੀ ਆ ਇਹ, ਸਭ ਤੋਂ ਸਸਤੀ ਆ ਅਤੇ ਕੰਮ ਵੀ ਸਭ ਤੋਂ ਵੱਧ ਕਰਦੀ ਆ ਇਹ। ਅਤੇ ਵਧੀਆ ਇਹ ਤਰੀਕਾ ਪਸ਼ੂ ਨੂੰ ਹੀਟ ਦੇ ਵਿੱਚ ਲਿਆਉਣ ਦਾ ਅਤੇ ਗੱਭਣ ਕਰਨ ਦਾ, ਜਿਹੜੇ ਪਸ਼ੂ ਹੀਟ ਦੇ ਵਿੱਚ ਨਹੀਂ ਆਉਂਦੇ ਉਹਨਾਂ ਦੇ ਵਾਸਤੇ। ਅਤੇ ਹੁਣ ਤੁਹਾਨੂੰ ਆਪਾਂ ਖੋਲ੍ਹ ਕੇ ਦਿਖਾਉਂਦੇ ਹਾਂ ਵੀ ਅੰਦਰੋਂ ਇਹ ਕਿਸ ਤਰ੍ਹਾਂ ਦੀ ਹੈਗੀ। ਇਹਦਾ ਤੁਸੀਂ ਦੇਖ ਸਕਦੇ ਹੋ ਵਿੱਚੋਂ ਇਹਦੇ ਪੰਜ ਪੱਤੇ ਹੈਗੇ, ਮਤਲਬ ਕਿ ਪੰਜ ਕਿੱਟਾਂ ਗੀਆਂ, ਇੱਕ 'ਚ ਤਿੰਨ ਹੈ। ਇਸ ਤਰ੍ਹਾਂ ਦੀਆਂ ਗੋਲੀਆਂ ਤੁਸੀਂ ਦੇਖ ਸਕਦੇ ਹੋ, ਇੱਕ ਕਿੱਟ ਦੇ ਵਿੱਚ ਤਿੰਨ ਗੋਲੀਆਂ ਗੀਆਂ ਇਹ, ਦੋ ਇੱਕੋ ਜਿਹੀਆਂ, ਵਿਚਾਲੇ ਇੱਕ ਛੋਟੇ ਦੇ ਵਿੱਚ ਆ। ਅਤੇ ਕਈ ਕਹਿੰਦੇ ਆ ਵੀ ਕੋਈ ਪਹਿਲਾਂ ਦੇ ਦੇ, ਕੋਈ ਥੋੜ੍ਹੀ ਜਿਹੀ ਬਾਅਦ 'ਚ ਦੇ ਦੇ, ਇੱਦਾਂ ਦਾ ਕੋਈ ਵੈਸੇ ਚੱਕਰ ਨਹੀਂ ਹੁੰਦਾ ਗਾ। ਉਵੇਂ ਦੇਣੀਆਂ ਤੁਸੀਂ ਉਵੇਂ ਵੀ ਦੇ ਸਕਦੇ ਹੋ, ਅਤੇ ਨਹੀਂ ਤੁਸੀਂ ਇੱਕ ਦਿਨ 'ਚ ਇਹ ਤਿੰਨ ਗੋਲੀਆਂ ਦੇਣੀਆਂ, ਮਤਲਬ ਕਿ ਇੱਕ ਕਿੱਟ ਦੇਣੀ ਹੈਗੀ, ਅਤੇ ਇਹ ਤੁਸੀਂ ਇਕੱਠੀਆਂ ਹੀ ਦੇ ਸਕਦੇ ਹੋ। ਕਾਸੇ ਵੀ ਚੀਜ਼ ਦੇ ਵਿੱਚ ਪਾ ਕੇ ਤੁਸੀਂ ਇਹ ਦੇ ਸਕਦੇ ਹੋ, ਪਸ਼ੂ ਦੇ ਅੰਦਰ ਜਾਣੀਆਂ ਚਾਹੀਦੀਆਂ ਹੈਗੀਆਂ। ਅਤੇ ਵਧੀਆ ਰਿਜ਼ਲਟ ਜਿਹਨੇ ਵਰਤੀ ਉਹ ਵੀ ਜ਼ਰੂਰ ਦੱਸਿਓ। ਅਤੇ ਆਪਾਂ ਇੱਕ ਅੱਧੀ ਵਾਰ ਵਰਤੀ ਹੈ ਇਹ ਅਤੇ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ, ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਾਕੀ ਸਭ ਤੋਂ ਸਸਤੀ ਹੈਗੀ। ਅਤੇ ਧੰਨਵਾਦ, ਇੰਨੀ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀ। ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। 100 ਕੁ ਰੁਪਈਏ ਦੀ ਇਹ ਤਕਰੀਬਨ ਆ ਜਾਂਦੀ ਹੈਗੀ। ਅਤੇ ਇੱਕ ਝੋਟੀ ਆਪਣੀ ਹੀਟ ਦੇ ਵਿੱਚ ਨਹੀਂ ਆ ਰਹੀ ਗੀ, ਘੱਟੋ ਘੱਟ 3-4 ਮਹੀਨੇ ਹੋ ਗਏ ਸੂਈ ਨੂੰ, ਅਤੇ ਆਪਾਂ ਸੋਚਿਆ ਵੀ ਚਲੋ ਉਹਨੂੰ ਦੇ ਕੇ ਦੇਖ ਲਈਏ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।